ਕੱਲ੍ਹ ਆਪਾਂ ਸਭ ਨੇ ਦੇਖਿਆ ਕਿ ਮੁੱਖ ਮੰਤਰੀ ਨੇ ਅਜਨਾਲੇ ਜਾ ਕੇ ਇੱਕ ਫੰਕਸ਼ਨ ਕੀਤਾ, ਜਿੱਥੇ ਉਹਨੇ ਕਿਹਾ ਕਿ ਮੈਂ ਜਿਹੜੀ ਰਿਲੀਫ ਹੈ, ਫਲੱਡ ਰਿਲੀਫ, ਉਹਦੀ ਸ਼ੁਰੂਆਤ ਕੀਤੀ। ਅਜਨਾਲੇ ਦੇ 52 ਪਿੰਡਾਂ ਦੇ ਵਿੱਚ 5 ਕਰੋੜ 70 ਲੱਖ ਰੁਪਈਆ ਵੰਡ ਕੇ। ਮੈਂ ਹੈਰਾਨ ਹੈ ਮੁੱਖ ਮੰਤਰੀ ਤੇ, ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਇੱਕ ਇੱਕ ਕਿਸਾਨ ਨੂੰ ਪੈਸੇ ਦਿੱਤੇ ਜਾਣਗੇ, ਇੱਕ ਇੱਕ ਏਕੜ ਦਾ ਮੁਆਵਜ਼ਾ ਦਿੱਤਾ ਜਾਊਗਾ, ਕੋਈ ਉਹਦੇ ਵਿੱਚ ਸਲੈਬਸ ਨਹੀਂ ਬਣਾਏ ਜਾਣਗੇ ਕਿ 25% ਤੋਂ ਥੱਲੇ ਆਹ, 25 ਤੋਂ 75 ਆਹ, 75 ਤੋਂ ਉੱਤੇ ਆਹ। ਇੱਕੋ ਸਲੈਬ ਹੋਊਗਾ 20,000 ਰੁਪਏ ਏਕੜ, ਪ੍ਰਤੀ ਏਕੜ ਜਿੱਥੇ ਫਸਲ ਦਾ ਖਰਾਬਾ ਹੋਇਆ। ਉਹ ਕੱਲ੍ਹ ਸਾਰੇ ਝੂਠ ਜਿਹੜੇ ਆ ਇਹਨਾਂ ਦੇ, ਉਹ ਐਕਸਪੋਜ਼ ਹੋ ਗਏ। ਕੱਲ੍ਹ ਉੱਥੇ ਫੰਕਸ਼ਨ ਕੀਤਾ ਜਾਂਦਾ ਹੈ। 52 ਪਿੰਡਾਂ ਨੂੰ ਜੀ, ਮੁੱਖ ਮੰਤਰੀ ਦਾ ਆਪਦਾ ਟਵੀਟ ਹੈ ਕਿ 52 ਪਿੰਡਾਂ ਦੇ ਵਿੱਚ ਅਸੀਂ 5 ਕਰੋੜ ਰੁਪਏ ਤੋਂ ਵੱਧ ਦਾ ਵਿਤਰਨ ਕੀਤਾ। ਭਗਵੰਤ ਮਾਨ ਦਾ ਆਪਦਾ ਟਵੀਟ ਹੈ, ਜਿਹਦੇ 'ਚੋਂ ਲਿਖਦਾ ਹੈ, ਅੱਜ ਅਜਨਾਲਾ ਇਲਾਕੇ ਦੇ 52 ਪਿੰਡਾਂ ਲਈ ਨੁਕਸਾਨੇ ਹੋਏ ਘਰਾਂ, ਫਸਲਾਂ ਤੇ ਪਸ਼ੂਆਂ ਲਈ 5 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਦਾ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਕੀਤੀ। ਹੁਣ ਮੈਂ ਸਾਹਮਣੇ ਤੁਹਾਡੇ ਇੱਕ ਚੀਜ਼ ਇਹਦੇ 'ਚ ਰੱਖਣੀ ਚਾਹੁੰਦਾ। 52 ਪਿੰਡ ਹੈ ਤੇ ਇਹਦੇ ਵਿੱਚ ਇਹ ਵੀ ਇਹਨਾਂ ਨੇ ਕਿਹਾ ਕਿ ਇਸ ਰਾਸ਼ੀ ਚੋਂ 1 ਕਰੋੜ 16 ਲੱਖ ਰੁਪਈਆ ਫਸਲੀ ਨੁਕਸਾਨ ਦਾ ਹੈ, ਫਸਲਾਂ ਦਾ ਨੁਕਸਾਨ ਦਾ ਹੈ। ਜੇ ਤੁਸੀਂ 1 ਕਰੋੜ 16 ਲੱਖ ਰੁਪਈਏ ਨੂੰ 52 ਪਿੰਡਾਂ 'ਚ ਵੰਡੋ ਤਾਂ 2,23,000 ਰੁਪਈਆ ਪ੍ਰਤੀ ਪਿੰਡ ਆਉਂਦਾ ਹੈ। 2,23,000 ਰੁਪਈਆ ਪ੍ਰਤੀ ਪਿੰਡ। ਜੇ 20,000 ਰੁਪਈਆ ਪਰ ਏਕੜ ਤੁਸੀਂ ਮੁਆਵਜ਼ਾ ਦੇਣਾ ਹੈ, ਤੇ ਫਿਰ ਇੱਕ ਪਿੰਡ ਦੇ ਵਿੱਚ ਤੁਸੀਂ ਕੇਵਲ 11 ਏਕੜ ਨੂੰ ਮੁਆਵਜ਼ਾ ਦੇ ਰਹੇ ਹੋ 2,23,000 ਦੇ ਹਿਸਾਬ ਨਾਲ, ਤੇ ਫਿਰ ਬਾਕੀ ਦਾ ਪਿੰਡ ਕਿੱਥੇ ਹੈ? ਔਸਤਨ ਆਪਣੇ ਪਿੰਡ, ਛੋਟੇ ਤੋਂ ਛੋਟਾ ਪਿੰਡ 1000 ਤੋਂ 1500 ਕਿੱਲੇ ਦਾ ਰਕਬਾ ਹੁੰਦਾ ਹੈ। ਵੱਡੇ ਪਿੰਡਾਂ 'ਚ ਤਾਂ ਇਦੋਂ ਵੀ ਬਹੁਤ ਜ਼ਿਆਦਾ ਹੁੰਦਾ ਹੈ। ਤੇ 11 ਕਿੱਲਿਆਂ ਦਾ ਤੁਸੀਂ 20,000 ਦੇ ਹਿਸਾਬ ਨਾਲ ਇਹ ਤਾਂ ਫਿਰ ਮੁਆਵਜ਼ਾ ਦਿੱਤਾ, ਤੇ ਬਾਕੀ ਦੇ ਲੋਕ ਕਿੱਥੇ ਜਾਣਗੇ? 631 ਇਹ ਕਹਿੰਦੇ ਜੀ ਬੈਨੀਫੀਸ਼ੀਅਰੀਜ਼ ਆ ਅਸੀਂ ਜਿਨ੍ਹਾਂ ਨੂੰ ਦਿੱਤਾ 52 ਪਿੰਡਾਂ 'ਚ। ਤੇ ਜੇ ਤੁਸੀਂ 52 ਪਿੰਡਾਂ ਦੇ ਨਾਲ ਉਹਨੂੰ ਡਿਵਾਈਡ ਕਰੋ 631 ਨੂੰ, ਤੇ ਫਿਰ ਤਾਂ 12 ਬੰਦੇ ਪ੍ਰਤੀ ਪਿੰਡ ਆਏ, ਤੇ ਬਾਕੀ ਦਾ ਪਿੰਡ ਕਿੱਥੇ ਗਿਆ? ਸੋ ਇਹ ਭਗਵੰਤ ਮਾਨ ਜਿਹੜਾ ਡਰਾਮਾ ਕਰ ਰਿਹਾ, ਕੱਲ੍ਹ ਉੱਥੇ ਜਾ ਕੇ ਇਹਨੇ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ। ਰੰਗਲਾ ਪੰਜਾਬ ਬਣਾਇਆ ਇਹਨਾਂ ਨੇ ਇੱਕ ਫੰਡ। ਪਹਿਲਾਂ ਤਾਂ ਉਸ ਫੰਡ ਦੀ ਵੀ ਬਹੁਤ ਵੱਡਾ ਕੁਐਸਚਨ ਹੈ। SDRF state ਕੋਲੇ ਪਿਆ 12,000 ਕਰੋੜ ਰੁਪਈਆ। ਉਹਦੇ ਹੋਮ ਮਿਨਿਸਟਰ ਨੇ ਭਗਵੰਤ ਮਾਨ ਨੂੰ ਕਿਹਾ, ਅਮਿਤ ਸ਼ਾਹ ਨੇ, ਕਿੱਥੇ ਆ ਉਹ 12,000 ਕਰੋੜ ਰੁਪਈਆ? ਫਿਰ ਤੁਸੀਂ ਡੋਨੇਸ਼ਨ ਮੰਗਦੇ ਹੋ, ਮੁੱਖ ਮੰਤਰੀ ਦੇ ਰਿਲੀਫ ਫੰਡ 'ਚ ਕਿਉਂ ਨਹੀਂ ਮੰਗ ਰਹੇ? ਰੰਗਲੇ ਪੰਜਾਬ ਦਾ ਫੰਡ ਕਿਉਂ ਬਣਾਇਆ ਗਿਆ? ਉਹ ਇਸ ਕਰਕੇ ਬਣਾਇਆ ਗਿਆ ਕਿ ਰੰਗਲੇ ਪੰਜਾਬ ਦੇ ਵਿੱਚ ਮਨਮਰਜ਼ੀਆਂ ਕਰ ਸਕਦੇ ਆ। ਰੰਗ ਰਲੀਆਂ ਮਨਾਉਣ ਵਾਸਤੇ ਉਹ ਰੰਗਲਾ ਪੰਜਾਬ ਦਾ ਫੰਡ ਬਣਾਇਆ। ਚਾਹੇ ਉਹ ਰੰਗ ਰਲੀਆਂ ਹੈਲੀਕਾਪਟਰ ਦੀ ਵਰਤੋਂ ਵਾਸਤੇ ਮੰਨ ਲਓ ਤੁਸੀਂ, ਚਾਹੇ ਆਪਦੀ ਪਬਲਿਸਿਟੀ ਵਾਸਤੇ ਮੰਨ ਲਓ, ਤੇ ਚਾਹੇ ਜਿਹੜੇ ਵੱਡੇ ਵੱਡੇ ਟੈਂਟ ਬਹੁਤ ਇਨਫਲੇਟਡ ਰੇਟਸ ਤੇ ਦਿੱਲੀਓਂ ਮੰਗਾਏ ਜਾ ਰਹੇ ਹੈ, ਚਾਹੇ ਉਹਦੇ ਵਾਸਤੇ ਮੰਗ ਲਓ, ਤੇ ਜਿਹੜਾ ਪੱਤਰਕਾਰ ਐਕਸਪੋਜ਼ ਕਰਦਾ ਉਸ ਗੱਲ ਨੂੰ, ਫਿਰ ਉਹਨੂੰ ਚੀਫ ਮਿਨਿਸਟਰ ਆਪਦੀ ਪਬਲਿਕ ਸਪੀਚ ਦੇ ਵਿੱਚ ਟਾਰਗੇਟ ਵੀ ਕਰਦਾ। ਰੰਗਲੇ ਫੰਡ ਦੇ ਮੈਨੂੰ ਲੱਗਦਾ 2 ਕਰੋੜ ਰੁਪਈਆ ਤਾਂ ਫੰਕਸ਼ਨ ਤੇ ਤਾਂ ਲਾਤਾ ਹੋਣਾ, ਤੇ ਦੇ ਕੇ 52 ਪਿੰਡਾਂ ਨੂੰ ਤੁਸੀਂ 5 ਕਰੋੜ ਆਏ ਹੋ। ਸੋ ਇੱਕ ਇੱਕ ਕਿਸਾਨ ਨੂੰ ਇੱਕ ਇੱਕ ਏਕੜ ਦਾ, ਇੱਕ ਇੱਕ ਨੁਕਸਾਨੇ ਘਰ ਦਾ ਤੇ ਜਾਨਵਰ ਦਾ ਮੁਆਵਜ਼ਾ ਦੇਣਾ ਪਊਗਾ। ਬਹੁਤ ਵੱਡਾ ਐਜੀਟੇਸ਼ਨ ਇਹਦੇ ਤੇ ਸ਼ੁਰੂ ਕਰਾਂਗੇ ਜੇ ਤੁਸੀਂ ਮੁਆਵਜ਼ਾ ਜੋ ਪ੍ਰੋਮਿਸ ਕੀਤਾ ਉਹਦੇ ਤੇ ਨਹੀਂ ਪੂਰੇ ਉਤਰਦੇ ਤਾਂ। ਸੋ ਇਹ ਮਿਨੀਮਲ ਤੁਸੀਂ ਪੇਸ਼ਕਾਰੀ ਕਰ ਰਹੇ ਹੋ, 5 ਕਰੋੜ ਰੁਪਈਆ ਅਸੀਂ ਦੇਤਾ, 5 ਕਰੋੜ ਦਿੱਤਾ 52 ਪਿੰਡਾਂ ਨੂੰ, ਤੇ ਫਿਰ ਪੱਲੇ ਕਿਸੇ ਦੇ ਕੀ ਪਿਆ? ਸੋ ਇਹ ਚੀਜ਼ਾਂ ਜਿਹੜੀਆਂ ਮੁੱਖ ਮੰਤਰੀ ਦੇ ਜਿਹੜੀ ਸ਼ੋਮੈਨਸ਼ਿਪ ਹੈ, ਜਿਹੜਾ ਵਿਖਾਵਾ ਹੈ, ਉਹ ਹੁਣ ਐਕਸਪੋਜ਼ ਕਰਾਂਗੇ ਲੋਕਾਂ ਦੇ ਵਿੱਚ ਜਾ ਕੇ, ਤੇ ਲੋਕ ਹਰ ਥਾਂ ਤੇ ਇਹਨਾਂ ਨੂੰ ਸਵਾਲ ਵੀ ਕਰਨਗੇ।
ਕਿ ਜਿਸ ਵੇਲੇ 2022 ਦੇ ਵਿੱਚ ਇਹ ਪਾਰਟੀ ਸੱਤਾ ਵਿੱਚ ਆਈ ਸੀ, ਤਾਂ ਉਸ ਵੇਲੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਸੀ, ਜਿਹੜੇ ਚਾਹੁੰਦੇ ਸੀ ਕਿ ਕਾਂਗਰਸ ਤੇ ਅਕਾਲੀ ਦਲ ਬਾਦਲ ਭਾਜਪਾ ਤੋਂ ਸਾਡਾ ਛੁਟਕਾਰਾ ਹੋ ਜਾਏ, ਉਹਨਾਂ ਨੇ ਉਸ ਪਾਰਟੀ ਲਈ ਬਹੁਤ ਵੱਡੀ ਮਿਹਨਤ ਕਰਕੇ ਉਹਨਾਂ ਨੂੰ ਇਸ ਪੰਜਾਬ ਦੇ ਰਾਜ ਭਾਗ ਤੇ ਬਿਠਾ ਲਿਆ ਸੀ। ਪਰ ਇਹ ਸਾਰੇ ਵੀਰ ਜਿਹੜੇ ਮਨਾਂ ਵਿੱਚ ਵਲਵਲੇ ਲੈ ਕੇ ਤੁਰੇ ਸੀ ਕਿ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਸਵਾਰਨਾ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ, ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ, ਉਹਨਾਂ ਦਾ ਕੋਈ ਗੱਲ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਨਹੀਂ ਹੈਗੀ। ਸੋ ਇਹ ਸਾਰੇ ਵੀਰਾਂ ਨੇ ਇੱਕੇ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ, ਉਹ ਪਾਰਟੀ ਚਾਹੀਦੀ ਆ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ, ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸੰਬੰਧ ਨਾ ਹੋਵੇ, ਕਿਉਂਕਿ ਸਾਨੂੰ ਪਤਾ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇੱਥੋਂ ਦੀ ਉਹ ਧਿਰ ਹੋਵੇ ਜਿਹਦਾ ਮੂੰਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ, ਕਿ ਆਪਾਂ ਪੰਜਾਬ ਨੂੰ ਬਚਾਉਣਾ, ਇਹ ਪੰਜਾਬ ਨੂੰ ਕਿਤੇ ਬਰਬਾਦ ਹੁੰਦਾ ਆਪਾਂ ਨਹੀਂ ਦੇਖ ਸਕਦੇ। ਸਾਡੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਣਾ ਔਰ ਸਾਡੀ ਜਿਹੜੇ ਪੰਜਾਬ ਦਾ ਅੱਜ ਕਰੋੜਾਂ ਕਿੰਨਾ ਕਰਜ਼ਾ ਸਿਰ ਤੇ ਚੜ੍ਹ ਗਿਆ, ਉਹਨੂੰ ਆਪਾਂ ਆਪਣੇ ਸਿਰ ਤੋਂ ਲਾਹੁਣਾ, ਆਪਣੀ ਜਿਹੜੀ ਸਾਡੀ ਅਨਐਮਪਲੋਇਮੈਂਟ ਹੈ ਇਸ ਸੂਬੇ ਦੀ, ਉਹਨੂੰ ਆਪਾਂ ਕਿੱਦਾਂ ਠੀਕ ਕਰਨਾ, ਆਪਣੇ ਬੱਚੇ ਇੱਥੋਂ ਦੇ ਹਾਲਾਤਾਂ ਨੂੰ ਮਾੜਿਆਂ ਨੂੰ ਦੇਖ ਕੇ ਜਿਹੜੇ ਬਾਹਰਲੇ ਦੇਸ਼ਾਂ ਨੂੰ ਭੱਜ ਰਹੇ ਆ, ਉਹਨਾਂ ਨੂੰ ਆਪਾਂ ਇਸ ਧਰਤੀ ਤੇ ਕਿੱਦਾਂ ਬਚਾ ਕੇ ਰੱਖਣਾ, ਉਹ ਆਪਣਾ ਸਾਰਿਆਂ ਦਾ ਕੰਮ ਹੋਣਾ। ਸਾਡੇ ਲਈ ਇਹ ਧਰਤੀ ਇੱਕ ਮਹਾਨ ਧਰਤੀ ਆ, ਅਸੀਂ ਇਹਨੂੰ ਤਿਲਾਂਜਲੀ ਦੇ ਕੇ ਕਿਤੇ ਨਹੀਂ ਜਾ ਸਕਦੇ। ਸੋ ਇਹ ਸਾਰੇ ਜਿੰਨੇ ਵੀਰ ਇੱਥੇ ਖੜ੍ਹੇ ਨੇ, ਇਹ ਮਨ ਵਿੱਚ ਇੱਕ ਇਹ ਸਾਰੇ ਵਲਵਲੇ ਲੈ ਕੇ ਬੈਠੇ ਨੇ। ਸੋ ਅਸੀਂ ਬਿਲਕੁਲ ਸਾਰੇ ਜਣੇ ਰਲ ਕੇ ਇਸ ਪੰਜਾਬ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ।